ਦੋਸਤੋ, ਲੁੱਟਾਂ ਖੋਹਾਂ ਦੀਆਂ ਵੱਖਰੀਆਂ ਵੱਖਰੀਆਂ ਜੁਗਤਾਂ ਅੱਜ ਕੱਲ੍ਹ ਦੇ ਬੇਰੁਜ਼ਗਾਰ ਨੌਜਵਾਨ ਬਣਾ ਰਹੇ ਨੇ। ਪਰ ਸਰਕਾਰ ਕਹਿੰਦੀ ਹੈ ਕਿ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਬਹੁਤ ਰੁਜ਼ਗਾਰ ਦਿੱਤਾ ਜਾ ਰਿਹਾ ਹੈ, ਪਰ ਨੌਜਵਾਨ ਜਿਹੜੇ ਨੇ ਲੁੱਟਾਂ ਖੋਹਾਂ ਦੀਆਂ ਕੋਸ਼ਿਸ਼ਾਂ ਹਰ ਜਗ੍ਹਾ, ਕਿਤੇ ਬਾਲੀਆਂ ਲਾਹ ਲੈਂਦਾ ਹੈ ਕੋਈ, ਕਿਤੇ ਕਿਸੇ ਦੇ ਪੈਸੇ ਲੁੱਟ ਲੈਂਦਾ ਹੈ, ਕਿਸੇ ਨੂੰ ਰਸਤਿਆਂ ਦੇ ਉੱਤੇ ਮੋਟਰਸਾਈਕਲਾਂ ਤੇ ਖੜ੍ਹੇ ਨੌਜਵਾਨ ਜਿਹੜੇ ਨੇ ਲੋਕਾਂ ਦੇ ਨਾਲ ਪੁੱਠੇ ਸਿੱਧੇ ਕੰਮ ਕਰਕੇ ਪੈਸੇ ਜਿਹੜੇ ਨੇ ਹਥਿਆ ਲੈਂਦੇ ਨੇ। ਅੱਜ ਇੱਕ ਨਵਾਂ ਤਰੀਕਾ ਅਪਣਾਇਆ ਹੈ ਔਰ ਇਹ ਵੀਡੀਓ ਵਾਇਰਲ ਕਰੋ ਤੁਸੀਂ ਤਾਂ ਕਿ ਇਹ ਬੰਦੇ ਜਿਹੜੇ ਨੇ ਫੜੇ ਜਾ ਸਕਣ ਕਿ ਨੌਜਵਾਨ ਜਿਹੜੇ ਨੇ ਉਹ ਬਜ਼ੁਰਗਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੇ ਜਿਹੜੇ ਪੈਸੇ ਨੇ ਉਹ ਹੜੱਪ ਲੈਂਦੇ ਨੇ, ਪੈਸੇ ਉਹਨਾਂ ਦੇ ਜਿਹੜੇ ਨੇ ਕੱਢ ਲੈਂਦੇ ਨੇ। ਤੋ ਇਹ ਜਿਹੜੀ ਵਾਕਿਆ ਹੈ ਇਹ ਬੁੱਲੋਵਾਲ ਦਾ ਹੈ, ਜਿੱਥੇ ਕਿ ਮਾਸਟਰ ਸ਼ਿੰਗਾਰਾ ਸਿੰਘ ਜੀ ਜਿਹੜੇ ਪਿੰਡ ਮਕੀਮਪੁਰ ਹਰਿਆਣੇ ਦੇ ਨਜ਼ਦੀਕ ਜ਼ਿਲ੍ਹਾ ਹੁਸ਼ਿਆਰਪੁਰ ਦੇ ਨੇ ਔਰ ਮਾਸਟਰ ਨੇ ਔਰ ਕਿਸਾਨ ਯੂਨੀਅਨ ਦੇ ਆਗੂ ਨੇ ਬਹੁਤ ਵੱਡੇ। ਤੋ ਉਹ ਆਪਣੇ ATM ਦੇ ਵਿੱਚ ਪੈਸੇ ਕਢਾਉਣ ਜਾਂਦੇ ਨੇ ਬੁੱਲੋਵਾਲ। ਤੋ ਆਪਣੇ ਪੈਸੇ ਜਦ ਹੀ ਕਢਾਉਣ ਅੰਦਰ ਵੜਦੇ ਨੇ, ਉਹਨਾਂ ਨੇ 1000 ਰੁਪਇਆ ਕਢਾਉਣਾ ਸੀ। ਜਿਸ ਤਰ੍ਹਾਂ ਉਹ ਕਢਾਉਂਦੇ ਨੇ ਤੇ ਪਿੱਛੋਂ ਇੱਕ ਨੌਜਵਾਨ ਜਿਹੜਾ ਹੈ ਉਹ ਆ ਜਾਂਦਾ ਹੈ ਔਰ ਦੇਖਦਾ ਹੈ ਕਿ ਬਜ਼ੁਰਗ ਇਕੱਲਾ ਹੈ ਤੇ ਉਹ ਅੰਦਰ ਵੜ ਜਾਂਦਾ ਹੈ ਔਰ ਉਹਦੇ ਕੋਲ ਕਿੰਨੇ ਸਾਰੇ ਜਿਹੜੇ ATM ਦੇ ਕਾਰਡ ਫੜੇ ਹੋਏ ਨੇ ਔਰ ਉਹ ਆਪਣਾ ਕਾਰਡ ਦੇਖਦਾ ਹੈ ਕਿ ਇਹਨਾਂ ਬਜ਼ੁਰਗਾਂ ਕੋਲ, ਇਹਨਾਂ ਮਾਸਟਰ ਜੀ ਕੋਲ ਕਿਹੜਾ ਕਾਰਡ ਹੈ। ਉਹ ਉਹੀ ਕਾਰਡ, ਉੱਦਾਂ ਦਾ ਹੀ ਕਾਰਡ ਇਹ ਕੱਢ ਲੈਂਦਾ ਹੈ ਔਰ ਕੱਢ ਕੇ ਜਦੋਂ ਮਾਸਟਰ ਜੀ ਆਪਣੇ ਜਿਹੜੇ 1000 ਰੁਪਈਆ ਵਿੱਚੋਂ ਕਢਾਉਂਦੇ ਨੇ, ਕਢਾ ਕੇ ਮਾਸਟਰ ਜੀ ਆਹ ਦੇਖੋ ਪੈਸੇ ਕਢਵਾ ਰਹੇ ਨੇ ਔਰ ਕਢਵਾ ਕੇ ਉਹਨਾਂ ਨੇ ਇਹ ਪੈਸੇ ਗਿਣ ਕੇ, ਇਹ ਦੇਖੋ ਪੈਸੇ ਆ ਗਏ ਔਰ ਪੈਸੇ ਗਿਣ ਕੇ ਉਹਨਾਂ ਨੇ ਜਿਹੜਾ ATM ਵੀ ਕੱਢ ਲਿਆ ਔਰ ਪੈਸੇ ਆਪਣੀ ਜੇਬ 'ਚ ਪਾ ਲਏ ਔਰ ATM ਕੱਢ ਕੇ ਜਾਣ ਲੱਗੇ ਤਾਂ ਇਹ ਨੌਜਵਾਨ ਜਿਹੜਾ ਫਟਾਫਟ ਇੱਧਰਲੇ ਪਾਸੇ ਆ ਕੇ ਇਹਨਾਂ ਨੂੰ ਆਪਣੇ ਭੂਤ ਫੇਰੀ 'ਚ ਪਾ ਦਿੰਦਾ ਹੈ, ਗੱਲਾਂ ਬਾਤਾਂ ਦੇ ਵਿੱਚ ਫਸਾ ਕੇ, ਤਾਂ ਕਿ ਇਹਨਾਂ ਦਾ ਕੋਡ ਲੈ ਕੇ ਇਹਨਾਂ ਦਾ ਕਾਰਡ ਵਟਾਇਆ ਜਾ ਸਕੇ। ਆਹ ਦੇਖੋ ਜੀ, ਇਹ ਕਹਿੰਦਾ ਹੈ ਕਿ ਤੁਹਾਡਾ ਜੇ ਕੋਡ ਜਿਹੜਾ ਮਿਟਿਆ ਨਹੀਂ, ਕਿਸੇ ਨੇ ਤੁਹਾਡੇ ਪੈਸੇ ਕਢਾ ਲੈਣੇ, ਤੁਸੀਂ ਇਸ ਦੁਬਾਰਾ ਆਪਣੇ ਕਾਰਡ ਨੂੰ ਇਹਦੇ ਵਿੱਚ ਪਾਓ ਤਾਂ ਫਿਰ ਕੋਡ ਦੱਬੋ, ਫਿਰ ਤੁਹਾਡਾ ਇਹ ਇੱਥੋਂ ਮਿਟਣਾ, ਨਹੀਂ ਤਾਂ ਤੁਹਾਡੇ ਕਿਸੇ ਨੇ ਪੈਸੇ ਕਢਾ ਲੈਣੇ ਨੇ। ਮਾਸਟਰ ਜੀ ਫਿਰ ਉਹਨਾਂ ਦੀ ਗੱਲਾਂ ਵਿੱਚ ਆ ਜਾਂਦੇ ਨੇ ਔਰ ਮਾਸਟਰ ਜੀ ਇਸ ਗੱਲ ਵਿੱਚ ਆ ਕੇ ਤੇ ਉਹ ਫਿਰ ਦੁਬਾਰਾ ਜਿਹੜਾ ਆਪਣਾ ਕਾਰਡ ਕੱਢਦੇ ਨੇ ਆਪਣੇ ਜੇਬ ਵਿੱਚੋਂ ਤੇ ਕਾਰਡ ਕੱਢ ਕੇ ਤਾਂ ਫਿਰ ਦੁਬਾਰਾ ਵਿੱਚ ਉਹ ATM machine ਦੇ ਵਿੱਚ ਲਾ ਦਿੰਦੇ ਨੇ। ਤੋ ATM machine ਵਿੱਚ ਇਹ ਦੇਖੋ ਜੀ ਕਾਰਡ ਕੱਢ ਰਹੇ ਨੇ ਮਾਸਟਰ ਜੀ, ਕਾਰਡ ਕੱਢ ਕੇ ਤਾਂ ATM machine ਵਿੱਚ ਲਾ ਦਿੱਤਾ। ਅਤੇ ਇਹ ਬੰਦਾ ਜਿਹੜਾ ਹੈ ਉਹਨਾਂ ਨੂੰ ਗੱਲਾਂ ਵਿੱਚ ਫਸਾ ਕੇ ਇਸ ਤਰ੍ਹਾਂ ਕਰੋ, ਆਹ ਵਾਲਾ ਬਟਨ ਦਬੋ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਇਹ ਇਹਨਾਂ ਦਾ ਕਾਰਡ ਇੱਥੋਂ ਵਿੱਚੋਂ ਕੱਢ ਲੈਂਦਾ ਹੈ। ਆਹ ਦੇਖੋ ਕਾਰਡ ਕੱਢ ਲਿਆ, ਆਪਣੇ ਹੱਥ 'ਚ ਫੜ ਲਿਆ ਇਹਨੇ ਔਰ ਆਪਣੇ ਹੱਥ 'ਚ ਫੜ ਕੇ ਜਿਹੜਾ ਇਹਦਾ ਆਪਣਾ ਕਾਰਡ ਹੈ ਉਹ ਉਧਰਲੇ ਪਰਲੇ ਹੱਥ ਵਿੱਚ ਫੜਿਆ ਹੋਇਆ ਹੈ। ਇਹ ਕੀ ਕਰਦਾ ਹੈ, ਉਸ ਕਾਰਡ ਨੂੰ ਮਾਸਟਰ ਹੋਣਾਂ ਨੂੰ ਗੱਲਾਂ ਵਿੱਚ ਪਾ ਕੇ ਆਹ ਦੇਖੋ ਵਟਾ ਲਿਆ, ਉਧਰ ਵਟਾ ਲੈਣਾ। ਦੇਖੋ ਜੀ, ਇਹ ਦੇਖੋ ਇੱਦਾਂ ਕਰੋ, ਇੱਦਾਂ ਕਰੋ, ਇੱਦਾਂ ਤੋਂ ਕਰਦੇ ਕਰਦੇ ਨੇ। ਉਹ ਦੇਖੋ ਜੀ ਕਾਰਡ ਆਪਣਾ ਆਪਣਾ ਲੈ ਲਿਆ ਤੇ ਉਹ ਦੂਸਰਾ ਵਟਾ ਕੇ ਫਿਰ ਇੱਧਰ ਲੈ ਆਂਦਾ ਤੇ ਮਾਸਟਰ ਜੀ ਉਹਨਾਂ ਨੂੰ ਹੁਣ ਇਹਨੇ ਕਾਰਡ ਦੇ ਦੇਣਾ ਹੈ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਦੇਖੋ ਮਾਸਟਰ ਜੀ ਕਾਲ ਲੈ ਲਿਆ, ਬੜਾ ਵੱਡਾ ਗੈਂਗ ਹੈ ਇਹ, ਪਤਾ ਨਹੀਂ ਕਿਹੜਾ ਕਿਹੜੇ ਲੋਕਾਂ ਨਾਲ ਠੱਗੀਆਂ ਕਰਦੇ ਨੇ। ਤੁਸੀਂ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਨਾ ਤਾਂ ਕਿ ਵਾਇਰਲ ਹੋ ਜਾਵੇ। ਇਹੋ ਜਿਹੇ ਜਿਹੜੇ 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 ਲੋਕ ਨੇ ਬਜ਼ੁਰਗਾਂ ਦੇ ਨਾਲ ਲੱਖਾਂ ਰੁਪਇਆ ਖਰਾਬ ਕਰਦੇ ਨੇ। ਇਹਨਾਂ ਨੇ 2,90,000 ਰੁਪਇਆ ਇਹਨਾਂ ਦੇ ਅਕਾਊਂਟ ਵਿੱਚੋਂ ਕਢਾ ਲਿਆ। ਤੋਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਇਹ ਬੰਦੇ ਫੜੇ ਜਾ ਸਕਣ। ਇਹ ਔਰ ਤੁਸੀਂ ਮੈਨੂੰ, ਮੇਰਾ ਨੰਬਰ ਵੀ ਹੈ ਵਿੱਚ, ਜੇਕਰ ਤੁਹਾਨੂੰ ਇਹ ਬੰਦੇ ਦਾ ਪਤਾ ਲੱਗੇ ਕਿਤੇ ਵੀ ਤੁਸੀਂ ਮੈਨੂੰ ਦੱਸ ਸਕਦੇ ਹੋ, ਜਾਂ ਥਾਣਾ ਬੁੱਲੋਵਾਲ ਜਾਂ ਫਿਰ ਐਸਐਸਪੀ ਆਫਿਸ ਹੁਸ਼ਿਆਰਪੁਰ, ਕਿਤੇ ਵੀ ਤੁਸੀਂ ਇਹਦੀ ਕਾਲ ਕਰ ਸਕਦੇ ਹੋ ਤਾਂ ਕਿ ਇਹ ਬੰਦੇ ਫੜੇ ਜਾ ਸਕਣ। 2,90,000 ਦਾ ਇਹਨਾਂ ਬਜ਼ੁਰਗਾਂ ਦੇ ਨਾਲ ਜਿਹੜਾ ਧੱਕਾ ਹੋਇਆ ਔਰ ਇਹਨਾਂ ਦੇ ਪੈਸੇ ਕਢਾ ਲਏ ਗਏ ਨੇ ਔਰ ਥਾਣਾ ਬੁੱਲੋਵਾਲ ਨੇ ਇਹਦੀ ਰਿਪੋਰਟ ਦਰਜ ਕਰ ਲਈ ਹੈ। ਪਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਮੈਂ ਨੰਬਰ ਵੀ ਵਿੱਚ ਪਾ ਦਿੰਦਾ, ਉਹਦੇ ਤੇ ਵੀ ਤੁਸੀਂ ਕਾਲ ਕਰ ਸਕਦੇ।